ਹਾਂਜੀ YouTube ਵਾਲਿਓ, ਕੀ ਹਾਲ ਚਾਲ? ਤੁਹਾਨੂੰ ਨਾ ਇੱਕ ਅੱਤ ਚੀਜ਼ ਦਿਖਾਉਣਾ ਆ। ਪੰਜਾਬ ਦੇ ਵਿੱਚ ਤਾਂ ਇਹ ਸੁਣਿਆ ਸੀਗਾ ਜਦੋਂ ਨੋਟਬੰਦੀ ਹੋਈ ਸੀ ਜਾਂ ਕੁਛ, ਕਿ ਉਦੋਂ ਲੋਕੀ ਆਪਣੀਆਂ ਚੱਪਲਾਂ ਰੱਖ ਕੇ ਲਾਈਨ ਦੇ ਵਿੱਚ ਲੱਗਦੇ ਹੁੰਦੇ ਸੀਗੇ ਵੀ ਆਹ ਮੇਰੀ ਥਾਂ ਆ, ਮੇਰੀ ਥਾਂ ਰੋਕ ਕੇ ਰੱਖਿਓ ਜਾਂ ਜਿਵੇਂ ਵੀ ਆ। ਇਹ ਚੀਜ਼ ਅਮਰੀਕਾ 'ਚ ਵੀ ਹੁੰਦੀ ਆ, ਤੁਹਾਨੂੰ ਮੈਂ ਦਿਖਾਉਣਾ। ਮੈਂ ਆਇਆ ਸੀਗਾ ਲੋਡ ਲਾਉਣ ਤੇ ਆਹ ਦਿਖਾਉਣਾ, ਮੈਂ ਤੇ ਨੇੜੇ ਨਹੀਂ ਜਾਂਦਾ। ਆਹ ਰੱਖੀਆਂ ਹੋਈਆਂ ਬੋਤਲਾਂ, ਕਿਸੇ ਦੀ ਬੋਤਲ ਰੱਖੀ ਆ, ਕਿਸੇ ਦੀ ਆਈਡੀ ਰੱਖੀ ਆ। ਤੇ ਇਹਦੇ ਨਾਲ ਕੀ ਕਰਦੇ ਆ ਕਿ ਜਦੋਂ ਇਹਨਾਂ ਦਾ ਚੈੱਕ ਇਨ ਟਾਈਮ ਹੋਊਗਾ, ਉਦੋਂ ਜਿੱਥੇ ਜਿੱਥੇ ਜਿਹਦੀ ਦੀ ਬੋਤਲ ਪਈ ਆ ਪਾਣੀ ਦੀ, ਉਸ ਹਿਸਾਬ ਨਾਲ ਇਹ ਚੈੱਕ ਇਨ ਕਰਾਉਣਗੇ। ਪੱਕਾ ਇਹਨਾਂ 'ਚ ਕੋਈ ਨਾ ਕੋਈ ਇੰਡੀਅਨ ਰਿਹਾ ਵਾ ਜਿਹਨੇ ਚੈੱਕ ਇਨ ਵਾਲਾ ਕੰਮ ਸ਼ੁਰੂ ਕੀਤਾ ਵਾ। ਉਹ ਵਧੀਆ, ਜਦੋਂ ਹੁਣ ਚੈੱਕ ਇਨ ਸ਼ੁਰੂ ਹੋਈ ਉਦੋਂ ਦਿਖਾਊਂਗਾ। ਆਹ ਦੇਖੋ, ਇਹ ਲਾਈਨਾਂ ਲੱਗਣੀਆਂ ਹੋ ਗਈਆਂ ਸਟਾਰਟ ਤੇ ਰਿਸਪੈਕਟ ਰੱਖੀ ਆ ਬੋਤਲਾਂ ਦੀ, ਆਈਡੀਆਂ ਦੀ। ਆਪਣੇ ਵਾਲੇ ਹੁੰਦੇ ਤਾਂ ਹੁਣ ਨੂੰ ਬੋਤਲਾਂ ਚੱਕ ਲੈਣੀਆਂ ਸੀਗੀਆਂ, ਪਰ ਨਹੀਂ ਬਈ, ਇੱਕ ਦੂਜੇ ਦੀਆਂ ਬੋਤਲਾਂ ਦੀ ਰਿਸਪੈਕਟ ਰੱਖ ਕੇ ਲਾਈਨਾਂ 'ਚ ਲੱਗਣਾ ਸ਼ੁਰੂ ਹੋ ਗਿਆ ਤਾਂ ਕਿ ਕੰਮ ਤੇ ਚੈੱਕ ਇਨ ਕੀਤੀ ਜਾਵੇ। ਸਾਰੇ ਸਾਰੇ ਆਪਣੀਆਂ ਆਪਣੀਆਂ ਬੋਤਲਾਂ ਚੱਕ ਕੇ ਤੇ ਖੜਨਾ ਸ਼ੁਰੂ ਕਰਦੇ ਪਏ। ਆਹ ਦੇਖੋ, ਉਹ ਚੱਕ ਲਈਆਂ ਦੋ ਬੋਤਲਾਂ ਤੇ ਦੋ ਜਣਿਆਂ ਦੀ ਵਾਰੀ ਹੈ। ਲਓ ਜੀ, ਹੋ ਗਿਆ ਚੈੱਕ ਇਨ ਸਟਾਰਟ। ਲੱਗ ਗਏ ਸਾਰੇ ਅੰਦਰ ਲਾਈਨਾਂ ਦੇ ਵਿੱਚ। ਆਕਰਮਨ।
ਅੱਗੇ ਜਾ ਬਈ ਆ ਵੀਡੀਓ ਪਾਏਗਾ ਹਨਾ?
ਹਾਂ, ਇਹਦਾ ਮਿੰਟਾਂ 'ਚ ਹੀ ਲ- ਵੜੀ ਜਾਂਦੇ, ਮੈਨੂੰ ਲੱਗਦਾ ਸਿਰਫ ਫਿੰਗਰਪ੍ਰਿੰਟ ਹੀ ਕਰਦੇ ਪਏ ਆ। ਫਿੰਗਰਪ੍ਰਿੰਟ ਕਰਕੇ ਤੇ ਅੰਦਰ ਵੜ ਜਾਂਦੇ ਆ।
ਕਾਰਡ ਮਾਰੀ ਜਾਂਦੇ ਆ।
ਅੱਛਾ, ਕਾਰਡ, ਆਹੋ ਆਹੋ, ਆਈਡੀ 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 ਕਾਰਡ ਮਾਰਦੇ ਆ ਤੇ ਸਕੈਨ ਕਰਦੇ।
ਉਹ ਆਈਡੀ ਕਾਰਡ ਮਾਰਦੇ ਆ। ਉਹ ਬਸ ਇਹੀ ਆ ਵੀ ਉਹ ਉਹ ਉੱਥੋਂ ਮਸ਼ੀਨਾਂ ਥੋੜੀਆਂ ਵੀ ਜਿਵੇਂ ਜਿਵੇਂ ਜਾਂਦੇ ਆ, ਉਹ ਫਿਰ ਅੰਦਰ ਕਾਰਡ ਮਾਰੀ ਜਾਂਦੇ ਆ।
ਹਾਂ, ਯਾ
ਉਹਨਾਂ ਦਾ ਟਾਈਮ ਸਟਾਰਟ ਹੋਈ ਜਾਂਦਾ।
ਹੂੰ।
ਉਹ ਇਹ ਚੀਜ਼ ਆ, ਆਪਾਂ ਆਖਿਆ ਪਤਾ ਨਹੀਂ ਕੀ ਸੀ।